ਹੈਲੋ, ਮੈਂ ਸਰਵਣ ਸਿੰਘ ਪੰਧੇਰ ਬੋਲਦਾ ਜੀ। ਇਸ ਵੇਲੇ ਮੈਡੀਸਿਟੀ ਹਸਪੀਟਲ 'ਚ ਆ। ਇੱਥੇ ਸਾਡਾ ਵੀ ਕੋਈ ਮਰੀਜ਼ ਸੀਗਾ ਦਾਖਲ, ਤੇ ਤੁਹਾਨੂੰ ਪਤਾ ਹਸਪਤਾਲਾਂ 'ਚ ਬੰਦੇ ਦੁਖੀ ਆਏ ਹੁੰਦੇ ਆ, ਚਲੋ ਮਰੀਜ਼ ਹੁੰਦੇ ਆ। ਤੇ ਇੱਧਰ ਕੁਛ ਗਵਰਨਰ ਸਾਹਿਬ ਆ ਰਹੇ ਨੇ, ਠੀਕ ਹੈ ਜੀ। ਔਰ ਸਾਡੇ ਬਾਰੇ ਸਰਕਾਰ ਕਹਿੰਦੀ ਹੁੰਦੀ ਆ ਵੀ ਇਹ ਤੰਗੀ ਕੀਤੀ ਜਾ ਰਹੀ, ਤੁਸੀਂ ਦੇਖੋਗੇ। ਔਰ ਪੁਲਿਸ ਪ੍ਰਸ਼ਾਸਨ ਟਾਈਟ ਆ, ਸਾਈਡਾਂ ਤੇ ਵੀ ਗੱਡੀਆਂ ਆ, ਸਾਈਡਾਂ ਤੇ ਲੋਕਾਂ ਨੇ ਗੱਡੀਆਂ ਖੜ੍ਹਾ ਰਹੀਆਂ ਨੇ ਵੀ ਸਾਈਡਾਂ ਤੇ ਵੀ ਗੱਡੀਆਂ ਨਹੀਂ ਖੜ੍ਹੀ ਕਰਨ ਦਿੰਦੇ। ਜਿਹੜੇ ਕਦੀ ਸਾਨੂੰ ਕਹਿੰਦੇ ਸੀਗੇ ਵੀ ਹੁਣ ਜਿਹੜੇ ਗਵਰਨਰ ਸਾਹਿਬ ਦੇ ਆਇਆਂ ਲੋਕਾਂ ਨੂੰ ਤੰਗੀ ਹੋ ਰਹੀ ਹੈ, ਇਸ ਤੰਗੀ ਬਾਰੇ ਕਿਸੇ ਚੈਨਲ ਨੇ ਨਹੀਂ ਬੋਲਣਾ ਹੈਗਾ। ਅਸੀਂ ਤਾਂ ਕਹਿੰਦੇ ਬੋਲਣਾ ਚਾਹੀਦਾ ਇਹਨਾਂ ਬਾਰੇ ਵੀ, ਵੀ ਲੋਕਾਂ ਨੂੰ ਜਿਹੜੀ ਤੰਗੀ ਦਿੱਤੀ ਜਾ ਰਹੀ ਆ, ਇਹਦੇ ਬਾਰੇ ਵੀ ਬੋਲੋ ਵੀ ਇਹ ਲੋਕਾਂ ਨੂੰ ਤੰਗੀ ਕੀ ਸਰਕਾਰ ਕਰਕੇ ਨਹੀਂ ਹੁੰਦੀ ਹੈਗੀ, ਇਕੱਲਾ ਸਾਨੂੰ ਬਦਨਾਮ ਕਰਨ ਲਈ ਕਿਹਾ ਜਾਂਦਾ ਹੈਗਾ ਵਾ। ਸੋ ਇਸ ਕਰਕੇ ਅੱਜ ਅਸੀਂ ਦੇਖ ਰਹੇ ਹਾਂ ਵੀ ਜਿਵੇਂ ਆ ਤੁਸੀਂ ਦੇਖ ਲਓਗੇ ਮੇਰੇ ਸਾਹਮਣੇ ਹੀ ਆ ਫੋਰਸ ਜਿਹੜੀ ਮਰੀਜ਼ਾਂ ਨੂੰ ਵੀ, ਆਹ ਜਿਹੜੀ ਪੁਲਿਸ ਫੋਰਸ ਆ ਮਰੀਜ਼ਾਂ ਨੂੰ ਵੀ ਆਹ ਜਿਹੜੇ ਅੰਦਰ ਸਿਟੀ, ਮੈਡੀਸਿਟੀ ਦੇ ਵਿੱਚ ਨੇ, ਇਹਨਾਂ ਨੂੰ ਵੀ ਤੰਗੀ ਦੇ ਰਹੀ ਹੋ ਰਹੀ ਆ। ਤੇ ਜਿਹੜਾ ਗਵਰਨਰ ਆ ਰਿਹਾ, ਜਿਹੜੀ ਤਕਲੀਫ ਆ ਰਹੀ ਆ, ਇਹ ਲੋਕਾਂ ਨੂੰ ਵੀ ਸੁਣਨੀ ਚਾਹੀਦੀ ਆ। ਇਹ ਵੀ ਇਹ ਇਕੱਲੇ ਕਿਸਾਨਾਂ ਕਰਕੇ ਤੰਗੀ, ਜਿਹੜੀ ਆਹ ਤੰਗੀ ਸਰਕਾਰ ਦਿੰਦੀ ਆ ਲੋਕਾਂ ਨੂੰ, ਉਹਦੇ ਬਾਰੇ ਵੀ ਮੀਡੀਆ ਨੂੰ ਚਲਾਉਣਾ ਚਾਹੀਦਾ ਵੀ ਇਹ ਵੀਆਈਪੀਆਂ ਨਾਲ ਜਿਹੜੀ ਲੋਕਾਂ ਨੂੰ ਤੰਗੀ ਹੁੰਦੀ ਆ, ਚਲੋ ਮੁਲਾਜ਼ਮਾਂ ਨੇ ਆਪਦਾ ਕੰਮ ਕਰਨਾ ਹੁੰਦਾ ਵਾ, ਇਹਦੇ ਬਾਰੇ ਵੀ ਫੈਸਲਾ ਹੋਣਾ ਚਾਹੀਦਾ ਵੀ ਇਹ ਕੀ ਬਣ ਰਿਹਾ ਹੈਗਾ। ਵੀ ਹਸਪਤਾਲਾਂ ਦੇ ਸਾਹਮਣੇ ਵੀ ਇੰਨੀਆਂ ਵੱਡੀਆਂ ਪਾਬੰਦੀਆਂ ਨੇ ਵੀ ਇੱਥੇ ਕੋਈ ਗੱਡੀ ਨਾ ਲੱਗੇ। ਅੱਗੋਂ ਪਿੱਛੋਂ ਤੁਹਾਨੂੰ ਇੱਥੇ ਫੋਰਸ ਨਜ਼ਰ ਨਹੀਂ ਆਊਗੀ ਤੁਹਾਨੂੰ ਕਦੀ ਵੀ ਅੱਗੋਂ ਪਿੱਛੋਂ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਰਮਲ ਫੋਰਸ ਨਹੀਂ ਦਿਖੂਗੀ। ਤੇ ਜੇ ਫੋਰਸਾਂ ਵੀਆਈਪੀਆਂ ਦੇ ਸਾਂਭ ਸੰਭਾਲ ਲਈ ਟੰਗ ਛੱਡਣੀਆਂ, ਤੇ ਇੱਥੇ ਨਸ਼ਾ ਤੁਸੀਂ ਦੇਖੋਗੇ ਵੀ ਲੋਕਾਂ ਲਈ ਇੰਨੀਆਂ ਮੁਸ਼ਕਲਾਂ ਖੜੀਆਂ ਕਰਦੇ ਨੇ ਵੀ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ। ਤੋ ਨਾ ਇੱਥੇ ਕੋਈ ਹੁਣ ਮੀਡੀਆ ਵਾ ਵੀ ਇਹ ਚੀਜ਼ਾਂ ਵੀ ਵਿਖਾਲੇ। ਮੀਡੀਆ ਨੇ ਉਹ ਪੋਜੀਸ਼ਨ ਨੂੰ ਗਲੋਰੀਫਾਈ ਕਰਨਾ ਹੈਗਾ ਵਾ ਹੋਰ ਪਾਸੇ ਵੀ ਇਹ ਬਹੁਤ ਵਧੀਆ ਹੋ ਰਿਹਾ। ਇਹ ਚੀਜ਼ਾਂ ਵੀ ਦਿਖਣੀਆਂ ਚਾਹੀਦੀਆਂ ਵੀ ਆਮ ਲੋਕਾਂ ਨੂੰ ਅੱਜ ਕਿੰਨੀ ਤੰਗੀ ਆ ਰਹੀ ਹੈ। ਇੱਧਰ ਤੁਸੀਂ ਦੇਖੋਗੇ, ਆਹ ਦੇਖੋ, ਆਹ ਸਕੂਲ ਵਾਲੇ ਬੱਚਿਆਂ ਦਾ 3 ਵੀਲਰ ਰੁਕਿਆ ਹੋਇਆ, ਮੈਂ ਤੁਹਾਨੂੰ ਦਿਖਾਉਣਾ। ਆਹ ਸਕੂਲ ਵਾਲੇ ਬੱਚੇ ਆ ਵਿਚਕਾਰੋਂ ਲਾਈਨ ਤੋਂ, ਆਹ 3 ਵੀਲਰ ਸਕੂਲ ਵਾਲੇ ਬੱਚਿਆਂ ਦਾ 3 ਵੀਲਰ ਆ। ਪਰ ਇਹ ਤੰਗੀ ਜਿਹੜੀ ਅਮਨ ਅਰੋੜਾ ਜੀ ਤੁਸੀਂ ਜਿਹੜੀ ਦਿੰਦੇ, ਤੁਹਾਡੀ ਸਰਕਾਰ ਦਿੰਦੀ ਆ, ਇਹਨੂੰ ਤੁਸੀਂ ਨਹੀਂ ਦਿਖਾਉਣਾ ਹੈਗਾ। ਇਹ ਤੰਗੀ ਆ ਰਹੀ ਆਮ ਜਨਤਾ ਨੂੰ। ਔਰ ਜਿਵੇਂ ਫੋਰਸਾਂ ਲੱਗ ਕੇ ਲੋਕਾਂ ਨੂੰ ਆ, ਜਿਵੇਂ ਆਹ ਦੇਖੋ ਰਿਕਸ਼ੇ ਵਾਲੇ, ਆਹ ਦੇਖੋ ਇੱਕੋ ਲਾਈਨ ਦੇ ਵਿੱਚ ਕਹਿੰਦੇ ਜਾਣਾ ਵਾ, ਆਹ ਦੇਖ ਲਓ ਫੋਰਸ ਲੱਗੀ ਹੋਈ ਆ। ਔਰ ਜਿਵੇਂ ਲੋਕਾਂ ਨੂੰ ਤੰਗੀ ਆ ਰਹੀ ਹੈ, ਇਸ ਤੰਗੀ ਬਾਰੇ ਸਰਕਾਰ ਕਦੀ ਨਹੀਂ ਕੋਈ ਕਹਿੰਦੀ ਹੈਗੀ। ਆਹ ਦੇਖੋ ਇੱਕੋ ਲਾਈਨ 'ਚ ਕਹਿੰਦੇ ਨੱਕ 'ਚ ਘੁਮਾਉਣਾ, ਇੱਕ ਲਾਈਨ ਦੇ ਵਿੱਚ ਹੀ ਆਹ ਤੁਸੀਂ ਲੋਕ ਯਾਤਰੀ ਇਹ ਘੰਟਿਆਂ ਬੱਧੀ ਖਲੋਤੇ ਰਹਿਣੇ ਆ। ਮੈਂ ਤੁਹਾਨੂੰ ਦਿਖਾ ਰਿਹਾ, ਕੋਈ ਐ ਨਹੀਂ ਬੋਲ ਰਿਹਾ। ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਉਹਦਾ ਬਦਲਵਾਂ ਰੂਟ ਲੱਭੋ। ਆਹ ਸਕੂਲ ਵਾਲੀਆਂ ਬੱਸਾਂ, ਆਹ ਸਕੂਲ ਵਾਲੀਆਂ ਬੱਸਾਂ ਜਿਹੜੇ ਕਹਿੰਦੇ ਸਾਡਾ ਐਜੂਕੇਸ਼ਨ ਤੇ ਯਾਰ ਜਿਹੜੇ ਹਸਪਤਾਲਾਂ ਦੇ ਸਾਹਮਣੇ ਵੀ ਕੋਈ ਚੀਜ਼ ਨਹੀਂ, ਇੱਕੋ ਲਾਈਨ ਥਾਣੀ ਆ ਮਰੀਜ਼ ਆ ਖਲੋਤੇ ਸਾਰੇ, ਆ ਜਿਹੜੇ ਆ ਲੋਕ ਆਮ ਸਧਾਰਨ ਜਨਤਾ ਵਾ ਦੇਖੋ, ਠੀਕ ਆ ਜੀ, ਰੇਹੜੀ ਵਾਲੀਆਂ ਤੁਸੀਂ ਦੇਖੀ ਜਾਇਓ।
ਆ ਸਾਰੀ ਇੱਕੋ ਲਾਈਨ ਥਾਣੀ, ਨਾ ਖੱਬੇ ਤੇ ਨਾ ਕੋਈ ਸੱਜੇ। ਆ ਫੋਰਸਾਂ ਲੱਗੀਆਂ ਹੋਈਆਂ। ਵੀਆਈਪੀ ਨੂੰ ਹੀ ਖਤਰਾ ਵਾ ਇੱਥੇ। ਇਹ ਦੇਸ਼, ਸਾਡੇ ਦੇਸ਼ ਵਿੱਚ ਇਕੱਲੇ ਵੀਆਈਪੀ ਨੂੰ ਖਤਰਾ ਵਾ, ਹੋਰ ਕਿਸੇ ਨੂੰ ਖਤਰਾ ਨਹੀਂ ਹੈਗਾ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਹਾਲਾਤ ਨੇ ਦੇਖੋ, ਜਿਵੇਂ ਇਹ ਚਲੋ ਫੋਰਸ ਵਿਚਾਰੀ ਦਾ ਕੀ ਕਸੂਰ ਹੁੰਦਾ? ਜੋ ਸਰਕਾਰ ਨੇ ਹੁਕਮ ਦਿੱਤੇ ਆ, ਮੁਲਾਜ਼ਮਾਂ ਨੇ ਉਹ ਕਰਨੇ ਹੁੰਦੇ ਆ। ਔਰ ਸਾਡੇ ਮੁਲਕ ਦੇ ਵਿੱਚ ਕੱਲਾ ਤੇ ਕੱਲਾ ਜੇ ਕਿਸੇ ਨੂੰ ਖਤਰਾ ਵਾ ਤੇ ਉਹ ਖਤਰਾ ਵਾ ਆਪਣਾ ਮਰੀਜ਼ਾਂ ਨੂੰ। ਐਨੂੰ ਗੱਲ ਆ, ਮਰੀਜ਼ਾਂ ਨੂੰ ਖਤਰਾ ਹੈਗਾ ਵਾ ਤੇ ਉਹ ਹੋਰ ਕਿਸੇ ਨੂੰ ਕੋਈ ਖਤਰਾ ਨਹੀਂ ਹੈਗਾ। ਤੇ ਸੌਰੀ, ਵੀਆਈਪੀਜ਼ ਨੂੰ। ਔਰ ਵੀਆਈਪੀ ਦੀ ਸੇਫਟੀ ਚਾਹੀਦੀ ਆ, ਬਾਕੀ ਆਮ ਜਨਤਾ ਜਿੱਥੇ ਮਰਜ਼ੀ ਜਾਵੇ। ਆਹ ਦੇਖੋ, ਲੋਕ ਹੁਣ ਘੁੰਮ ਕੇ ਦੂਜੇ ਬੰਨਿਓਂ ਦੀ ਘੁੰਮ ਘੁੰਮ ਕੇ ਜਾ ਰਹੇ ਨੇ। ਆਹ ਤੁਸੀਂ ਦੇਖ ਰਹੇ ਹੋ, ਆਹ ਔਰਤਾਂ ਵੀ ਹੈਗੀਆਂ, ਟੀਵੀ ਚੈਨਲ ਆ ਵੀ ਦੇਖੋ, ਇਧਰੋਂ ਬੰਦ ਹੋ ਗਿਆ ਰਾਹ। ਔਰ ਤੁਸੀਂ ਦੇਖੋ, ਆਹ ਵੇਖੋ, ਆਹ ਜਿਹੜਾ ਵਾ, ਆਹ ਬਲੌਕ ਹੋਇਆ ਪਿਆ ਵਾ, ਠੀਕ ਹੈ। ਤੁਸੀਂ ਕੋਈ ਦੱਸਿਓ ਵੀ ਕਿਸੇ ਚੈਨਲ 'ਚ ਆਹ ਖਬਰਾਂ ਚੱਲਣਗੀਆਂ। ਤੇ ਆਹ ਅੰਮ੍ਰਿਤਸਰ ਬਲੌਕ ਹੋਇਆ ਪਿਆ, ਆਹ ਚੌਂਕ ਆ, ਆਹ ਵਿਚਾਰਾ ਮੁਲਾਜ਼ਮ ਜਿਹੜੀ ਡਿਊਟੀ ਲਾਈ ਹੋਈ ਆ, ਇਹ ਇੱਧਰ ਨੂੰ ਮੋੜਨ ਨੂੰ ਕਹਿ ਰਿਹਾ ਵੀ ਇੱਧਰ ਨਹੀਂ ਜਾਣਾ, ਠੀਕ ਹੈ ਜੀ। ਇਹ ਜਾਮ ਬਾਰੇ ਚਾਹੀਦਾ ਵਾ ਨਿਊਜ਼ ਚੈਨਲਾਂ ਨੂੰ, ਇਹਨਾਂ ਜਾਮਾਂ ਬਾਰੇ ਵੀ ਜ਼ਰੂਰ ਉਹ ਦੱਸਣ, ਜਿਹੜੇ ਕਹਿੰਦੇ ਤੁਸੀਂ ਲੋਕਾਂ ਨੂੰ ਤੰਗ ਕਰਦੇ। ਅਸੀਂ ਚਾਹੁੰਦੇ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਮਨ ਅਰੋੜੇ ਤੱਕ ਜਾ ਵੜੇ। ਆਹ ਦੇਖੋ, ਆਹ ਜਾਮ ਇਹਨਾਂ ਦਾ ਲੱਗਾ, ਪਤਾ ਨਹੀਂ ਕੈ ਨੂੰ ਜਾਣਾ ਹੈਗਾ ਹੁਣ ਵੀ ਅਸੀਂ ਕੈ ਨੂੰ ਲੰਘੀਏ। ਕਿਸੇ ਬੰਨੇ ਨਿਕਲ ਜਾ ਹੁਣ, ਐ ਨੂੰ ਹੀ ਹੋ ਜਾ ਜਾਂ ਬਾਹਰ ਨਿਕਲ ਚੱਲੀਏ, ਜਾਂ ਐ ਨੂੰ ਤਾਂ ਕਿਸੇ ਬੰਨੇ ਹੋ ਜਾ, ਐ ਤਾਂ ਨਹੀਂ ਹੁਣ ਨਹੀਂ ਹੋਣਾ। ਹਾਂ, ਤੇ ਚਲੋ ਆ ਤੋਂ ਔਰ ਆਪ ਜਾਮ ਸਰਕਾਰ ਲਵਾ ਰਹੀ ਆ। ਕੋਈ ਇੱਥੇ ਹੁਣ ਲਾਈਟਾਂ ਨਹੀਂ ਜਗ ਰਹੀਆਂ ਕਿਉਂਕਿ ਵੀਆਈਪੀ ਆ, ਜਾਂ ਇਹਨੂੰ ਲੋਕਾਂ ਵਿਚਾਰਿਆਂ ਕੋ ਦਿਲ ਕਰਦਾ ਲੰਘੀ ਜਾਂਦੇ ਆ। ਠੀਕ ਆ ਜੀ, ਇਸ ਕਰਕੇ ਭਰਾਵੋ, ਚਲੋ ਅਸੀਂ ਕਹੀਏ ਵੀ ਪੁਲਿਸ ਜ਼ਿੰਮੇਵਾਰ ਆ, ਜੋ ਉਹਨਾਂ ਨੂੰ ਨਿਰਦੇਸ਼ ਦਿੱਤੇ ਗਏ ਉਹਨਾਂ ਨੇ ਇਸੇ ਲਈ ਖਲੋਣਾ, ਤੇ ਇਹਨਾਂ ਵੀਆਈਪੀਆਂ ਲਈ ਹੀ ਸਾਰੀ ਉਮਰ ਲੰਘ ਜਾਣੀ ਇਹਨਾਂ ਦੀ ਸਲੂਟ ਮਾਰਦਿਆਂ ਦੀ। ਔਰ ਵੀਆਈਪੀ ਦੁਆਲੇ ਹੀ ਸਾਰੇ ਕੰਮ ਹੋਣੇ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਤਾ ਲੱਗੇ ਵੀ ਇਹ ਕੀ ਕੁਛ ਕਿੰਨਾ। ਔਰ ਇੱਥੇ ਜਿਹੜਾ ਵਾ ਸਫਾਈ ਪੂਰੇ ਜ਼ੋਰ ਨਾਲ ਕਿ ਵੀਆਈਪੀ ਆ ਰਿਹਾ, ਧੂੰਆਂ ਜਿਹੜਾ ਮੱਛਰ ਵਾਲਾ ਵਾ ਉਹਦੀ ਜ਼ੋਰ ਲੱਗ ਰਿਹਾ ਵਾ। ਆ ਸਫਾਈਆਂ ਸਪੈਸ਼ਲ ਚੱਲ ਰਹੀਆਂ ਹੈਗੀਆਂ, ਉਦੋਂ ਬਾਅਦ ਨਹੀਂ ਸਫਾਈ ਚੱਲਣੀ ਹੈਗੀ। ਔਰ ਉਹਦੇ ਵਾਸਤੇ ਤੋਂ ਇਸ ਕਰਕੇ ਜੋ ਹਾਲਾਤ ਨੇ ਉਹਨਾਂ ਬਾਰੇ ਜ਼ਰੂਰ ਦੱਸ, ਲੋਕਾਂ ਤੱਕ ਜਿਹੜੀ ਆ ਉਹ ਗੱਲ ਜਾਣੀ ਚਾਹੀਦੀ ਆ। ਅਸੀਂ ਤੇ ਅਮਨ ਅਰੋੜੇ ਨੂੰ ਕਹਿੰਦੇ ਵੀ ਜੋ ਅੱਜ ਲੋਕਾਂ ਨੂੰ ਤਕਲੀਫ ਹੋਈ, ਮਾੜਾ ਜਿਹਾ ਉਹਦੇ ਬਾਰੇ ਬੋਲਿਓ ਨਾ, ਵੀ ਅੱਜ ਲੋਕਾਂ ਨੂੰ ਤਕਲੀਫ ਦੇਣ ਦਾ ਠੇਕਾ ਲਿਆ ਹੋਇਆ ਤੁਸੀਂ। ਹਸਪਤਾਲਾਂ ਦੇ ਸਾਹਮਣੇ ਲੋਕ ਦੁਖੀ ਜਾਂਦੇ, ਉੱਥੇ ਵੀ ਸਾਈਡ ਤੇ ਗੱਡੀ, ਚਲੋ ਵਿਚਕਾਰ ਤਾਂ ਨਹੀਂ ਲੱਗਣੀ ਚਾਹੀਦੀ, ਕੋਈ ਪਾਰਕਿੰਗ ਗਲਤ ਨਹੀਂ ਹੋਣੀ ਚਾਹੀਦੀ, ਪਾਰਕਿੰਗ ਗਲਤ ਦਾ ਕੋਈ ਮਤਲਬ ਨਹੀਂ ਹੈਗਾ। ਹਾਂ, ਜਿਹੜੇ ਬੰਦੇ ਨੇ ਫੁੱਟਪਾਥ ਤੇ ਚੜ੍ਹ ਕੇ ਗੱਡੀ ਲਾਈ ਆ, ਉਹਨੂੰ ਵੀ ਦਬਕੇ ਮਾਰੀ ਜਾਣੇ। ਇਹ ਕਿੱਧਰ ਦਾ ਕਾਇਦਾ ਕਾਨੂੰਨ ਹੈਗਾ ਵਾ? ਇਸ ਕਰਕੇ ਭਰਾਓ, ਇਹ ਸਰਕਾਰਾਂ ਦਾ ਅਸਲੀ ਚਿਹਰਾ ਵੀ ਵੀਆਈਪੀਆਂ ਦੀ ਫਿਕਰ ਆ, ਬਾਕੀ ਦੁਨੀਆ ਕਤਲ ਵੀ ਹੋ ਜੇ ਕਿਸੇ ਪਿੰਡ 'ਚ ਤਾਂ ਸਮੇਂ ਸਿਰ ਫੋਰਸ ਨਹੀਂ ਪਹੁੰਚਦੀ ਹੈਗੀ। ਜੇ ਕੋਈ ਕਹਿੰਦਾ ਵੀ ਇੱਥੇ ਚਿੱਟਾ ਵਿਕ ਰਿਹਾ, ਉੱਥੇ ਨਹੀਂ ਪਹੁੰਚਦੇ ਹੈਗੇ। ਇਹ ਲਹਿਰਾਂ ਨੂੰ ਕੁਚਲਣ ਵਾਸਤੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਕੁੱਟਣ ਵਾਸਤੇ ਔਰ ਵੀਆਈਪੀਆਂ ਦੀ ਰਾਖੀ ਵਾਸਤੇ ਮੁੱਖ ਮੰਤਰੀ ਦੇ ਟੱਬਰ ਨਾਲ ਹੀ ਕਿਤੇ ਜਾਂ ਆਮ ਆਦਮੀ ਪਾਰਟੀ ਦੇ ਜਿੰਨੇ ਐਮਐਲਏ ਸਾਹਿਬਾਨ ਆ ਉਹਨਾਂ ਦੇ ਜਾਂ ਇਹ ਸਾਰਿਆਂ ਦੇ ਕਿੰਨੀ ਫੋਰਸ ਲੱਗੀ ਪੰਜਾਬ ਦੀ, ਇਹਦੇ ਤੇ ਵੀ ਕੋਈ ਚਰਚਾ ਹੋਣੀ ਚਾਹੀਦੀ ਆ। ਕਿਉਂ ਕਰੂਗਾ ਕੋਈ ਚੈਨਲ? ਚੈਨਲ ਨੂੰ ਡਰ ਆ ਮੇਰਾ ਚੈਨਲ ਬੰਦ ਹੋ ਜੂ, ਆਪਾਂ ਐਡ ਲੈਨੇ ਇਹਨਾਂ ਕੋ। ਇਹ ਗੱਲਾਂ ਤੁਸੀਂ ਦੇਖੋ ਅੰਮ੍ਰਿਤਸਰ ਦੇ ਵਿੱਚੋਂ ਨਹੀਂ ਆਉਣੀਆਂ, ਕਿਸੇ ਅਖਬਾਰ 'ਚ ਕਿਸੇ ਚੈਨਲ ਤੇ ਖਬਰਾਂ ਨਹੀਂ ਛਪਣੀਆਂ ਹੈਗੀਆਂ ਵੀ ਅੱਜ ਵੀਆਈਪੀ ਨਾਲ ਲੋਕਾਂ ਨੂੰ ਤੰਗੀ ਹੋਈ ਆ, ਕਿਉਂਕਿ ਉਹ ਖਬਰਾਂ ਉਹ ਇਮਾਨਦਾਰੀ ਨਾਲ ਕੋਈ ਮੀਡੀਆ ਕਰਨਾ ਵੀ ਚਾਹੂ ਨਹੀਂ ਕਰਨ ਦਿੰਦੇ ਹੈਗੇ, ਅਗਲਿਆਂ ਦਾ ਰਾਜ ਆ। ਧੰਨਵਾਦ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।